ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਯੂਕੇ ਦੇ ਵਿੱਚ ਤੇ ਪੂਰੀ ਦੁਨੀਆ ਦੇ ਵਿੱਚ ਇਸ ਸਮੇਂ ਜਿਹੜਾ ਇੱਕ IT ਦੇ ਅੰਦਰ ਇੱਕ ਪ੍ਰੋਬਲਮ ਆਈ ਆ, ਮਾਈਕਰੋਸਾਫਟ ਦੇ ਅੰਦਰ ਜਿਹੜੀ ਪ੍ਰੋਬਲਮ ਆਈ ਆ, ਉਹਦੇ ਚੱਲਦਿਆਂ ਬਹੁਤ ਵੱਡੀਆਂ ਜਿਹੜੀਆਂ ਦੁਨੀਆ ਦੇ ਵਿੱਚ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ, ਖਾਸ ਕਰਕੇ ਜਿਹੜਾ airlines ਦੇ ਅੰਦਰ ਤੇ ਹੋਰ ਈਵਨ ਬ੍ਰੌਡਕਾਸਟ ਇੰਡਸਟਰੀ ਦੇ ਵਿੱਚ ਵੀ। ਮੈਂ ਹੁਣੇ BBC ਤੇ ਵੇਖ ਰਿਹਾ ਜੀ ਕਿ ਇਸ ਵੱਡੀ ਜਿਹੜੀ IT the problem ਦੇ ਚੱਲਦਿਆਂ ਲਗਭਗ 1400 ਜਿਹੜੀਆਂ ਫਲਾਈਟਸ ਕੈਂਸਲ ਹੋਈਆਂ ਨੇ। ਬੈਂਕਿੰਗ ਤੇ ਹੈਲਥ ਕੇਅਰ ਤੇ ਸ਼ਾਪਸ ਜਿਹੜਾ ਸੈਕਟਰ ਆ, ਇਹ ਇਹਦੇ ਨਾਲ ਪ੍ਰਭਾਵਿਤ ਹੋਇਆ। ਸਾਈਬਰ ਸਿਕਿਉਰਿਟੀ ਫਰਮ ਜਿਹੜੀ ਕਰਾਊਡ ਸਟ੍ਰਾਈਕ ਆ, ਉਹਨਾਂ ਦਾ ਕਹਿਣਾ ਕਿ ਇੱਕ ਜਿਹੜਾ ਉਹਨਾਂ ਦਾ ਸੌਫਟਵੇਅਰ ਅਪਡੇਟ ਸੀਗਾ ਜੋ ਕਿ ਵਿੰਡੋਜ਼ ਨੂੰ ਆਪਰੇਟ ਕਰਦਾ, ਉਹਦੇ ਵਿੱਚ ਇੱਕ ਡਿਫੈਕਟ ਦੇ ਚੱਲਦਿਆਂ ਇਹ ਸਾਰੀ ਜਿਹੜੀ ਸਮੱਸਿਆ ਹੋਈ ਆ। ਇਹ ਕੋਈ ਸਿਕਿਉਰਿਟੀ ਇਨਸੀਡੈਂਟ ਜਿਹੜਾ ਨਹੀਂ ਹੈਗਾ, ਕੋਈ ਸਾਈਬਰ ਅਟੈਕ ਨਹੀਂ ਹੋਇਆ। ਇਹ ਜਿਹੜਾ ਜਿਵੇਂ ਮੈਂ ਦੱਸਿਆ ਕਿ ਉਹਨਾਂ ਨੇ ਖੁਦ ਕਿਹਾ ਕਿ ਇਹ ਇੱਕ ਜਿਹੜਾ ਸੌਫਟਵੇਅਰ ਅਪਡੇਟ ਦੇ ਵਿੱਚ ਜਿਹੜੀ ਕੋਈ ਮੁਸ਼ਕਲ ਆਈ ਆ, ਪ੍ਰੋਬਲਮ ਆਈ ਆ, ਉਹਦੇ ਚੱਲਦਿਆਂ ਜਿਹੜਾ ਇਹ ਸਾਰਾ ਕੁਝ ਹੋਇਆ। ਇਸ ਇਸ਼ੂ ਨੂੰ ਜਿਹੜਾ ਆਇਡੈਂਟੀਫਾਈ ਕਰ ਲਿਆ ਗਿਆ ਤੇ ਇਹਨੂੰ ਜਿਹੜਾ ਫਿਕਸ, ਇਹ ਪਹਿਲਾਂ ਰਿਪੋਰਟ ਇਹ ਆਈ ਸੀਗੀ ਕਿ ਇਹਨੂੰ ਜਿਹੜਾ ਫਿਕਸ ਕਰਨ ਦੀ ਜਿਹੜੀ ਆ ਸ਼ੁਰੂਆਤ ਹੋ ਚੁੱਕੀ ਆ। ਸੋ ਹੁਣੇ ਹੀ ਕੁਝ ਸਮਾਂ ਪਹਿਲਾਂ ਜਿਹੜਾ BBC report ਕਰ ਰਿਹਾ ਹੁਣ ਤੋਂ 5-7 ਮਿੰਟ ਪਹਿਲਾਂ ਕਿ ਮਾਈਕਰੋਸਾਫਟ ਦਾ ਇਹ ਕਹਿਣਾ ਕਿ ਜਿਹੜਾ ਇਹ ਜਿਹੜੀ IT ਦੀ ਅੱਜ ਬਹੁਤ ਵੱਡੀ ਸਮੱਸਿਆ ਆਈ ਆ ਪੂਰੀ ਦੁਨੀਆ ਦੇ ਵਿੱਚ, ਇਹਦਾ ਜਿਹੜਾ ਇਸ਼ੂ ਸੀਗਾ ਉਹਨੂੰ ਜਿਹੜਾ ਉਹਦਾ ਹੱਲ ਕਰ ਦਿੱਤਾ ਗਿਆ, ਉਹਨੂੰ ਫਿਕਸ ਕਰ ਦਿੱਤਾ ਗਿਆ। ਐਂਡ ਹਾਲਾਂਕਿ ਇਹਦੇ ਕੁਝ ਕੁ ਜਿਹੜੇ ਪ੍ਰਭਾਵ ਆ, ਰੈਜ਼ੀਡਿਊਅਲ ਇੰਪੈਕਟ ਆ ਜਿਹੜੇ, ਉਹ ਲਗਾਤਾਰਤਾ ਦੇ ਨਾਲ ਹਜੇ ਕੁਝ ਕੁ ਜਿਹੜਾ ਸਰਵਿਸਿਜ਼ ਦੇ ਵਿੱਚ ਜਾਰੀ ਰਹਿਣਗੇ। ਤੇ ਇਹਦੇ ਵਿੱਚ ਜਿਹੜਾ ਵੱਖ-ਵੱਖ ਜਿਹੜੇ IT expert ਨੇ, ਉਹ ਆਪਣੀ ਰਾਏ ਦੇ ਰਹੇ ਨੇ। ਜਿਹੜੇ ਮਸਕ ਸਾਹਿਬ ਨੇ, ਐਲਨ ਮਸਕ, ਜਿਹੜੇ ਕਿ ਹੁਣ ਐਕਸ ਦੇ ਓਨਰ ਵੀ ਨੇ ਤੇ ਐਕਸ ਦੇ ਉੱਤੇ ਲਗਾਤਾਰ ਉਹ ਆਪਣੀਆਂ ਗੱਲਾਂ ਬਾਤਾਂ ਵੀ ਲਿਖਦੇ ਜਿਹੜੇ ਰਹਿੰਦੇ ਨੇ। ਸੋ ਉਹਨਾਂ ਨੇ ਕਿਹਾ "ਬਿਗੇਸਟ IT fall ever", ਇਹ ਜਿਹੜਾ ਆਪਣੇ ਐਲਨ ਮਸਕ ਉਹਨਾਂ ਨੇ ਕਿਹਾ। ਇੱਕ ਜੋ ਟਾਈਡੀ ਜਿਹੜੇ ਆ ਸਾਈਬਰ ਕੋਰਸਪੋਂਡੈਂਟ ਨੇ BBC news ਦੇ ਲਈ, ਇਹਨਾਂ ਨੇ ਲਿਖਿਆ ਕਿ ਜਿਹੜਾ ਸਾਈਬਰ ਸਿਕਿਉਰਿਟੀ ਐਕਸਪਰਟਸ ਆ, ਉਹ ਇਸ ਗੱਲ ਦੀ ਚੇਤਾਵਨੀ ਦੇ ਰਹੇ ਨੇ ਕਿ ਹਾਲਾਂਕਿ although there is now a software fix, ਕਿ ਪਰ ਇਹਨੂੰ ਜਿਹੜਾ ਹਾਲਾਂਕਿ ਇੱਥੇ ਸੌਫਟਵੇਅਰ ਫਿਕਸ ਤਾਂ ਹੈਗਾ, ਪਰ ਇਹਨੂੰ ਦੁਬਾਰਾ ਲੋਕਾਂ ਦੇ ਕੰਪਿਊਟਰਸ ਜਿਹੜੇ ਆ ਸਹੀ ਤਰੀਕੇ ਨਾਲ ਕੰਮ ਕਰਨ ਲੱਗ ਪੈਣ, ਇਹਦੇ ਲਈ ਇਹਨੂੰ ਕਾਫੀ ਜ਼ਿਆਦਾ ਲੋਕਾਂ ਨੂੰ ਜਿਹੜਾ ਇਹਦੇ ਲਈ ਕੰਮ ਕਰਨਾ ਪੈਣਾ। ਭਾਵ ਜਿਹੜਾ ਇਹ ਜਿਹੜੇ ਲੋਕ ਹੈਗੇ ਨੇ ਇਹਨੂੰ ਠੀਕ ਕਰਨ ਦੇ ਲਈ, ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੇ ਆ ਇਹਦੇ ਲਈ ਕੰਮ ਕਰਨਾ ਪੈਣਾ। ਤੇ ਇਹਨੂੰ ਜਿਹੜਾ ਦੇਖਦੇ ਆ ਵੀ ਇਹਨੂੰ ਹੋਰ ਕਿਉਂਕਿ ਬਹੁਤ ਸਾਰੀਆਂ ਫਲਾਈਟਾਂ ਜੀ ਇਹਦੇ ਵਿੱਚ ਜਿਹੜੀਆਂ ਹੋਈਆਂ ਨੇ ਕੈਂਸਲ। ਇੱਥੇ ਮੈਂ ਤੁਹਾਡੇ ਨਾਲ ਸਾਂਝਾ ਕਰਦਾ, ਟਰਕਿਸ਼ ਏਅਰਲਾਈਨ, ਉਹਨਾਂ ਦਾ ਜਿਹੜਾ ਟਰਕੀ ਦਾ ਸਭ ਤੋਂ ਵੱਡਾ ਫਲੈਗ ਕੈਰੀਅਰ ਆ, ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਆ ਕਿ ਜਿਹੜਾ ਮੈਸਿਵ ਗਲੋਬਲ IT outage ਹੋਇਆ ਅੱਜ ਸ਼ੁੱਕਰਵਾਰ ਵਾਲੇ ਦਿਨ 19 ਜੁਲਾਈ ਨੂੰ, ਇਹਦੇ ਚੱਲਦਿਆਂ ਉਹਨਾਂ ਦੀਆਂ 84 ਜਿਹੜੀਆਂ ਫਲਾਈਟਾਂ ਇਸਟਨਬੁਲ ਤੋਂ ਜਾਣੀਆਂ ਸੀ ਜਾਂ ਉੱਥੇ ਆਉਣੀਆਂ ਸੀਗੀਆਂ, ਉਹ ਰੱਦ ਹੋ ਗਈਆਂ ਨੇ। ਆਲਮੋਸਟ 1400 ਜਿਹੜੀਆਂ ਫਲਾਈਟਾਂ ਆ, ਇਹ ਦੁਨੀਆ ਦੇ ਵਿੱਚ ਜਿਹੜੀਆਂ ਕੈਂਸਲ ਹੋਈਆਂ ਨੇ। There were around 110,000 commercial flights scheduled across the world today. ਇਹਦੇ ਵਿੱਚ 1390 ਫਲਾਈਟਾਂ ਜਿਹੜੀਆਂ ਕੈਂਸਲ ਹੋ ਚੁੱਕੀਆਂ ਨੇ। ਇਹ ਜਿਹੜਾ BBC ਨੇ, ਇੱਕ ਐਨਾਲਿਟਿਕ ਕੰਪਨੀ ਆ ਸਿਰਮ, ਉਹਦੇ ਹਵਾਲੇ ਦੇ ਨਾਲ ਇਹ ਰਿਪੋਰਟ ਸਾਂਝੀ ਕੀਤੀ ਆ। US ਦੀਆਂ 512 ਫਲਾਈਟਾਂ ਕੈਂਸਲ ਹੋਈਆਂ ਨੇ, ਜਰਮਨੀ ਦੇ ਅੰਦਰ 92, ਇੰਡੀਆ ਦੇ ਵਿੱਚ 56 ਜਿਹੜੀਆਂ ਫਲਾਈਟਸ ਕੈਂਸਲ ਹੋਈਆਂ ਨੇ, ਇਟਲੀ ਦੇ ਵਿੱਚ 45 ਫਲਾਈਟਾਂ ਰੱਦ ਹੋਈਆਂ ਨੇ। ਇਸੇ ਤਰੀਕੇ ਨਾਲ ਕੈਨੇਡਾ ਦੇ ਅੰਦਰ 21 ਜਿਹੜੀਆਂ ਫਲਾਈਟਸ ਆ, ਉਹ ਕੈਂਸਲ ਜਿਹੜੀਆਂ ਹੋਈਆਂ ਨੇ। ਆਪਾਂ ਜਿਹੜਾ ਦੇਖ ਰਹੇ ਹਾਂ ਕਿ ਵੱਖ-ਵੱਖ ਜਿਹੜੇ Airports ਨੇ, ਉੱਤੇ ਜਿਹੜਾ ਲੋਕਾਂ ਦਾ ਭੀੜ ਭੜੱਕਾ ਹੋ ਗਿਆ ਕਿਉਂਕਿ ਲੋਕੀ ਕਿਊਜ਼ ਦੇ ਵਿੱਚ ਆ। ਸੋ ਤੁਹਾਨੂੰ ਪਤਾ ਅੱਜ ਕੱਲ੍ਹ ਜੀ ਇੰਟਰਨੈਟ ਹੋਵੇ, ਇਹ ਤੋਂ ਆਪਾਂ ਜੇਕਰ ਦੇਖਣਾ ਹੋਵੇ ਨਾ ਇਹਦਾ ਪ੍ਰਭਾਵ ਕੀ ਪੈਂਦਾ, ਤੇ ਤੁਸੀਂ ਇੱਕ ਮਿੰਟ ਲਈ ਸੋਚ ਕੇ ਦੇਖੋ, ਜਦੋਂ ਕਿਤੇ ਆਪਣੇ ਫੋਨ ਦੀ ਬੈਟਰੀ ਡਾਊਨ ਹੋ ਜਾਂਦੀ ਆ, ਆਪਾਂ ਕਿਤੇ ਬਾਹਰ ਹੋਈਏ ਤਾਂ ਸਾਨੂੰ ਕਿੱਡੀ ਸਮੱਸਿਆ ਆਉਂਦੀ ਆ। ਕਿਸੇ ਕਿਸੇ ਦਿਨ ਜੇਕਰ ਇੰਟਰਨੈਟ ਚੱਲਣਾ ਬੰਦ ਹੋ ਜਾਵੇ ਤਾਂ ਸਾਨੂੰ ਕਿੱਡੀ ਵੱਡੀ ਪ੍ਰੋਬਲਮ ਆ ਜਾਂਦੀ ਆ ਕਿ ਇੰਟਰਨੈਟ ਤੋਂ ਬਿਨਾਂ ਅਸੀਂ ਆਪਣਾ ਦਿਨ ਕਿੱਦਾਂ ਗੁਜ਼ਾਰਾਂਗੇ। ਸੋ ਅੱਜ ਕੱਲ੍ਹ ਬਹੁਤ ਕੁਝ ਜੀ ਟੈਕਨੋਲੋਜੀ ਤੇ ਜਿਹੜਾ ਉਹ ਨਿਰਭਰ ਹੋ ਗਿਆ। ਬਹੁਤ ਬਹੁਤ ਧੰਨਵਾਦ ਜੀ ਨਾਲ ਜੁੜੇ ਰਹਿਣ ਲਈ, ਤੇ ਇਹਦੇ ਨਾਲ ਨਾਲ ਜਿਹੜੇ ਸਾਡੇ YouTube ਤੇ ਵੇਖਣ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੋਸ਼ਿਸ਼ ਹੁੰਦੀ ਹੈ ਕਿ ਹਰ ਰੋਜ਼ ਤੁਹਾਡੇ ਨਾਲ ਜੁੜਿਆ ਜਾਵੇ, ਜਿੰਨੀਆਂ ਵੀ ਇੰਪੋਰਟੈਂਟ ਪੋਲੀਟੀਕਲ ਅਪਡੇਟਸ ਨੇ ਦੁਨੀਆ ਦੇ ਵਿੱਚ, ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਸੋ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।